ਰਾਤ ਕਿਵੇਂ ਕੱਟੀ ਜੀ? ਮੀਂਹ ਪੈਂਦਾ ਸੀ, ਗੜੇਮਾਰੀ ਚੱਲਦੀ ਸੀ, ਠੰਡ ਵੀ ਹੋ ਗਈ।
ਕੋਈ ਗੱਲ ਨਹੀਂ ਜੀ, ਸਾਨੂੰ ਕੋਈ ਇਹਦਾ ਅਸਰ ਨਹੀਂ, ਜੋ ਮਰਜ਼ੀ ਹੋਈ ਜਾਏ। ਕਿਸਾਨ ਤਾਂ ਵੈਸੇ ਵੀ ਮੀਂਹਾਂ ਤੇ ਹਨੇਰੀਆਂ ਦੇ ਵਿੱਚ, ਝੱਖੜਾਂ ਦੇ ਵਿੱਚ, ਧੁੱਪਾਂ ਦੇ ਵਿੱਚ ਕਸ਼ਟ ਝੱਲਦਾ ਅੰਨਦਾਤਾ, ਇਸ ਦਾ ਕੋਈ ਸਾਡੇ ਤੇ ਅਸਰ ਨਹੀਂ। ਹਾਂਜੀ, ਟਰਾਲੀਆਂ ਦੇ ਵਿੱਚ ਹੀ ਪਏ ਤੁਰੇ ਫਿਰਦੇ ਸੀ, ਵਿੱਚ ਵੀ ਪਏ ਸੀ ਕਿਸਾਨ। ਕੋਈ ਇੰਨੇ ਮੀਂਹ ਹਨੇਰੀ ਦਾ ਕਿਸਾਨ ਤੇ ਕੋਈ ਅਸਰ ਨਹੀਂ, ਜਜ਼ਬਾ ਹੀ ਇੰਨਾ ਕੁ ਏ। ਸਾਡੇ ਬਜ਼ੁਰਗ ਸਾਡੇ ਨਾਲ ਨੇ, ਸਾਡੇ ਲੀਡਰ ਸਾਹਿਬਾਨ ਸਾਡੇ ਨਾਲ ਨੇ, ਕੋਈ ਸਾਨੂੰ ਡਰ ਨਹੀਂ ਜੀ। ਅਸੀਂ ਇਹ ਡਰ ਗੁਰੂ ਮਹਾਰਾਜ ਵਾਹਿਗੁਰੂ ਦੀ, ਵਾਹਿਗੁਰੂ ਮੋਰਚਾ ਫਤਿਹ ਕਰੇਗਾ। ਅਸੀਂ ਆਪਦੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਤੁਰੇ ਹਾਂ।
ਇੱਕ ਇਹੋ ਜਿਹੇ ਇਨਸਾਨ ਆ, ਇਹਨਾਂ 24 ਘੰਟੇ ਕੰਮ ਕਰਨ ਵਾਲੇ ਆ। ਇਹਨਾਂ ਨੂੰ ਨਾ ਦਿਨ ਦਾ ਫਿਕਰ ਆ, ਨਾ ਰਾਤ ਦਾ, ਨਾ ਮੀਂਹ ਦਾ, ਨਾ ਹਨੇਰੀ ਦਾ, ਨਾ ਠੰਡ ਦਾ, ਨਾ ਗਰਮੀ ਦਾ।
ਸ਼ੰਭੂ ਬਾਰਡਰ ਦੇ ਉੱਪਰ ਕੱਲ ਰਾਤ ਮੀਂਹ ਅਤੇ ਗੜੇਮਾਰੀ ਹੋਈ, ਜਿਸ ਤੋਂ ਬਾਅਦ ਕਿਸਾਨ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਆ। ਪ੍ਰਬੰਧ ਇੰਨੇ ਜ਼ਬਰਦਸਤ ਨੇ ਕਿ ਚਾਹੇ ਹਨੇਰੀ ਆਵੇ, ਚਾਹੇ ਝੱਖੜ ਆਵੇ, ਕਿਸਾਨਾਂ ਦੇ ਹੌਸਲੇ ਅਤੇ ਸਮਾਨ ਨਹੀਂ ਉਡਾ ਸਕਦਾ। ਤੁਹਾਨੂੰ ਤਸਵੀਰਾਂ ਅਸੀਂ ਤੜਕਸਾਰ ਦੀਆਂ ਦਿਖਾ ਰਹੇ ਹਾਂ ਕਿ ਕਿਸਾਨ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਮੀਂਹ ਪੈਣ ਤੋਂ ਬਾਅਦ ਦੇ ਹਾਲਾਤ ਇੱਕ ਵਾਰੀ ਤੁਹਾਨੂੰ ਸ਼ੰਭੂ ਬਾਰਡਰ ਦੇ ਦਿਖਾ ਦਈਏ ਕਿ ਟਰਾਲੀਆਂ ਦੇ ਪ੍ਰਬੰਧ ਏਡੇ ਜ਼ਬਰਦਸਤ ਕੀਤੇ ਹੋਏ ਨੇ। ਭਾਵੇਂ ਰਾਤ ਬਹੁਤ ਜ਼ਿਆਦਾ ਹਵਾ ਚੱਲਦੀ ਸੀਗੀ, ਮੀਂਹ ਪਿਆ, ਉਸ ਤੋਂ ਬਾਅਦ ਗੜੇਮਾਰੀ ਹੋਈ, ਪਰ ਫੇਰ ਵੀ ਟਰਾਲੀਆਂ ਅਤੇ ਕਿਸਾਨਾਂ ਦੇ ਹੌਸਲੇ ਉਸੇ ਤਰੀਕੇ ਨਾਲ ਖੜੇ ਨੇ ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਖੜੇ ਸੀ। ਬੱਦਲ ਵਾਈ ਅਜੇ ਵੀ ਹੈਗੀ ਆ, ਪਰ ਕਿਸਾਨ ਕਹਿੰਦੇ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਇੱਥੋਂ ਨਹੀਂ ਹਿੱਲਾਂਗੇ। ਹਾਲਾਂਕਿ ਕੱਲ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਸ ਦੇ ਵਿੱਚ ਇਹ ਐਲਾਨ ਕੀਤਾ ਗਿਆ ਕਿ ਕੱਲ ਯਾਨੀ ਕਿ 21 ਤਰੀਕ ਨੂੰ 11 ਵਜੇ ਕਿਸਾਨ ਦਿੱਲੀ ਕੂਚ ਕਰਨਗੇ। ਉਸ ਤੋਂ ਪਹਿਲਾਂ ਦੇ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਪਹਿਲਾਂ 2 ਦਿਨ ਪਹਿਲਾਂ ਥੋੜੀ ਗਰਮੀ ਹੋ ਗਈ ਸੀ, ਦਿਨ ਖੁੱਲ ਗਏ ਸੀਗੇ, ਪਰ ਕੱਲ ਰਾਤ ਮੀਂਹ ਪਿਆ ਤੇ ਉਸ ਤੋਂ ਬਾਅਦ ਗੜੇਮਾਰੀ ਹੋਈ ਹੈ ਤੇ ਉਸ ਤੋਂ ਬਾਅਦ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਮੇਰੇ ਨਾਲ ਕਿਸਾਨ ਹੈਗੇ ਨੇ, ਸੰਗਤ ਹੈ, ਗੱਲਬਾਤ ਕਰਦੇ ਹਾਂ ਕਿ ਮੀਂਹ ਪੈਣ ਤੋਂ ਬਾਅਦ ਕਿਤੇ ਇਹਨਾਂ ਦਾ ਹੌਸਲਾ ਤਾਂ ਨਹੀਂ ਠੰਡਾ ਹੋ ਗਿਆ, ਦਿਨ ਤਾਂ ਠੰਡੇ ਹੋ ਗਏ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜੇ ਪਿੰਡ ਤੋਂ ਹੋ ਤੁਸੀਂ?
ਫਿਰੋਜ਼ਪੁਰ ਸਾਬੂਆਣੇ ਤੋਂ ਜੀ।
ਰਾਤ ਕਿਵੇਂ ਕੱਟੀ ਜੀ? ਮੀਂਹ ਪੈਂਦਾ ਸੀ, ਗੜੇਮਾਰੀ ਚੱਲਦੀ ਸੀ, ਠੰਡ ਵੀ ਹੋ ਗਈ।
ਕੋਈ ਗੱਲ ਨਹੀਂ ਜੀ, ਸਾਨੂੰ ਕੋਈ ਇਹਦਾ ਅਸਰ ਨਹੀਂ, ਜੋ ਮਰਜ਼ੀ ਹੋਈ ਜਾਏ। ਕਿਸਾਨ ਤਾਂ ਵੈਸੇ ਵੀ ਮੀਂਹਾਂ ਤੇ ਹਨੇਰੀਆਂ ਦੇ ਵਿੱਚ, ਝੱਖੜਾਂ ਦੇ ਵਿੱਚ, ਧੁੱਪਾਂ ਦੇ ਵਿੱਚ ਕਸ਼ਟ ਝੱਲਦਾ ਅੰਨਦਾਤਾ, ਇਸ ਦਾ ਕੋਈ ਸਾਡੇ ਤੇ ਅਸਰ ਨਹੀਂ। ਅਸੀਂ ਅੱਗੇ ਵਧਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਂਦੀਆਂ, ਸਾਨੂੰ MSP ਸਮੇਤ ਸਾਰੀਆਂ ਜਿਣਸਾਂ ਦੇ ਭਾਅ ਨਹੀਂ ਮਿਲਦੇ, ਕੋਈ ਵੀ ਕਿਸਾਨ ਸਾਡੇ ਜੇ ਪਿੱਛੋਂ ਹੋਰ ਟਰਾਲੀਆਂ ਆ ਰਹੀਆਂ ਨੇ, ਜਿੰਨੀਆਂ ਸਮੂਹ ਕਿਸਾਨ ਜਥੇਬੰਦੀਆਂ, ਜਿੰਨੇ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਹੋ ਰਹੀ ਹੈ, ਜਿਵੇਂ ਜਿਵੇਂ ਪਤਾ ਲੱਗਦਾ, ਹੋਰ ਅੱਜ ਸਾਡਾ ਬਹੁਤ ਭਾਰੀ ਇਕੱਠ ਪਿੱਛੋਂ ਆ ਰਿਹਾ ਹੈ। ਅਸੀਂ ਦਿੱਲੀ ਕੂਚ ਕਰਾਂਗੇ।
ਜਦੋਂ ਰਾਤ ਮੀਂਹ ਪੈਂਦਾ ਸੀਗਾ ਤੇ ਫਿਰ ਟਰਾਲੀਆਂ ਦੇ ਵਿੱਚ ਹੀ ਪਏ?
ਹਾਂਜੀ, ਟਰਾਲੀਆਂ ਦੇ ਵਿੱਚ ਹੀ ਪਏ, ਤੁਰੇ ਫਿਰਦੇ ਸੀ, ਵਿੱਚ ਵੀ ਪਏ ਸੀ ਕਿਸਾਨ। ਕੋਈ ਇੰਨੇ ਮੀਂਹ ਹਨੇਰੀ ਦਾ ਕਿਸਾਨ ਤੇ ਕੋਈ ਅਸਰ ਨਹੀਂ, ਜਜ਼ਬਾ ਹੀ ਇੰਨਾ ਕੁ ਏ। ਸਾਡੇ ਬਜ਼ੁਰਗ ਸਾਡੇ ਨਾਲ ਨੇ, ਸਾਡੇ ਲੀਡਰ ਸਾਹਿਬਾਨ ਸਾਡੇ ਨਾਲ ਨੇ। ਇਹਨਾਂ ਮੀਂਹ ਹਨੇਰੀਆਂ ਦੇ ਵਿੱਚ ਅਸਰ ਕੋਈ ਸਾਡੇ ਉੱਤੇ ਨਹੀਂ ਜੀ।
ਕੋਈ ਅਸਰ ਨਹੀਂ। ਹੁਣ ਤਾਂ ਐਲਾਨ ਕਰਤਾ ਆਗੂਆਂ ਨੇ ਵੀ ਕੱਲ ਨੂੰ 11 ਵਜੇ ਅੱਗੇ ਵਧਣਾ। 2 ਦਿਨ ਪਹਿਲਾਂ, 2-3 ਦਿਨ ਪਹਿਲਾਂ ਵੀ ਬੜੀ ਝੜਪ ਹੋਈ, ਬੜੇ ਕਿਸਾਨ ਜ਼ਖਮੀ ਹੋਏ ਨੇ।
ਜ਼ਰੂਰ ਵਧਾਂਗੇ ਜੀ। ਹਾਂਜੀ ਹਾਂਜੀ,
ਇਸ ਚੀਜ਼ ਦਾ ਤਾਂ ਨਹੀਂ ਡਰ ਕੱਲ ਨੂੰ ਜਦੋਂ?
ਕੋਈ ਸਾਨੂੰ ਡਰ ਨਹੀਂ ਜੀ। ਅਸੀਂ ਇਹ ਡਰ ਗੁਰੂ ਮਹਾਰਾਜ ਵਾਹਿਗੁਰੂ ਦੀ, ਵਾਹਿਗੁਰੂ ਮੋਰਚਾ ਫਤਿਹ ਕਰੇਗਾ। ਅਸੀਂ ਆਪਦੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਤੁਰੇ ਹਾਂ, ਉਸ ਚੀਜ਼ ਨੂੰ ਅਸੀਂ ਮੁਕੰਮਲ ਕਰਾਂਗੇ। ਸਾਡੇ ਆਗੂ ਸਾਹਿਬਾਨਾਂ ਦਾ ਸਾਨੂੰ ਜੋ ਹੁਕਮ ਹੋਵੇਗਾ, ਉਸ ਮੁਤਾਬਕ ਅਸੀਂ ਅੱਗੇ ਵਧਾਂਗੇ।
ਅੱਛਾ, ਜਿੰਸਾਂ ਦੇ ਭਾਅ ਕੁਝ ਕੁ ਦੇਣ ਨੂੰ ਸਰਕਾਰ ਰਾਜੀ ਹੋਈ ਹੈ, ਤੁਹਾਨੂੰ ਮਨਜ਼ੂਰ ਨਹੀਂ ਕਿ ਦਾਲਾਂ, ਮੱਕੇ ਤੇ ਹੋਰ ਜਿਹੜੀਆਂ ਉਹਨਾਂ ਨੇ ਗੱਲ ਕੀਤੀ ਹੈ?
ਨਹੀਂ ਜੀ, ਕੁਝ ਨਹੀਂ ਸਾਨੂੰ ਦੇ ਰਹੇ।
ਬਈ ਜਦੋਂ ਰਾਤ ਮੀਂਹ ਮੂੰਹ ਪੈਂਦਾ ਸੀਗਾ ਫਿਰ ਟਰਾਲੀਆਂ 'ਚ ਹੀ ਪਏ ਰਹੇ, ਕੋਈ ਦਿੱਕਤ?
ਵੇਖੋ ਜੀ, ਅਸੀਂ ਜਿਹੜੇ ਆ ਨਾ ਲੋਕ, ਪੰਜਾਬੀ ਲੋਕ, ਇੱਕ ਤਾਂ ਬਹੁਤ ਮਿਹਨਤੀ, ਹਾਰਡ ਵਰਕ ਕੰਮ ਕਰਨ ਵਾਲੇ ਆ। ਦੂਸਰੀ ਗੱਲ, ਭਾਵੇਂ ਸਰਦੀਆਂ ਹੋਣ ਭਾਵੇਂ ਗਰਮੀਆਂ ਹੋਣ, ਇੱਕ ਇਹੋ ਜਿਹੇ ਕੌਮ ਆ, ਇੱਕ ਇਹੋ ਜਿਹੇ ਇਨਸਾਨ ਆ, ਇਹਨਾਂ 24 ਘੰਟੇ ਕੰਮ ਕਰਨ ਵਾਲੇ ਆ। ਇਹਨਾਂ ਨੂੰ ਨਾ ਦਿਨ ਦਾ ਫਿਕਰ ਆ, ਨਾ ਰਾਤ ਦਾ, ਨਾ ਮੀਂਹ ਦਾ, ਨਾ ਹਨੇਰੀ ਦਾ, ਨਾ ਠੰਡ ਦਾ, ਨਾ ਗਰਮੀ ਦਾ। ਕਿਉਂਕਿ ਬਾਰਿਸ਼ਾਂ 'ਚ ਹੀ ਇਹ ਜਿਹੜਾ ਵਾ ਆਪਣੀ ਫਸਲ ਉਗਾਉਂਦੇ ਆ, ਬਾਰਿਸ਼ਾਂ 'ਚ ਰਹਿੰਦੇ ਆ। ਇਹ ਸਾਰਾ ਮਾਹੌਲ ਇਹਨਾਂ ਦੇਖਿਆ ਆ, ਆਪਣੇ ਪਿੰਡੇ ਤੇ ਹੰਡਾਇਆ ਹੋਇਆ।
ਅੱਛਾ, ਮੌਸਮ ਤਾਂ ਠੰਡਾ ਹੋ ਗਿਆ, ਹੌਸਲਾ ਤਾਂ ਨਹੀਂ ਠੰਡਾ ਪਿਆ?
ਨਹੀਂ ਜੀ, ਬਿਲਕੁਲ ਨਹੀਂ, ਹੌਸਲਾ ਨਹੀਂ ਠੰਡਾ ਹੋਇਆ, ਨਾ ਹੋਊਗਾ, ਕਿਉਂਕਿ ਹੌਸਲਾ ਸਾਡਾ ਉਸੇ ਤਰ੍ਹਾਂ ਹੀ ਬਰਕਰਾਰ ਆ। ਜਿਸ ਹਿਸਾਬ ਨਾਲ ਅਸੀਂ ਪਿੰਡੋਂ ਤੁਰੇ ਆ, ਉਸੇ ਹਿਸਾਬ ਨਾਲ ਹੀ ਆ। ਜਿਹੜੇ ਹਿਸਾਬ ਨਾਲ ਸਾਡੀ ਆਗੂ, ਕਿਸਾਨ ਆਗੂ ਜਿਹੜੇ ਹਿਸਾਬ ਨਾਲ ਸਾਡੀ ਕਮਾਂਡ ਕਰਨਗੇ, ਉਸੇ ਹਿਸਾਬ ਨਾਲ ਅਸੀਂ ਅੱਗੇ ਵਧਾਂਗੇ ਤੇ ਆਪਦੇ ਜਿਹੜੇ ਹੱਕ ਆ, ਉਹ ਸਾਡੇ ਬਣਦੇ ਹੱਕ ਆ, ਉਹ ਅਸੀਂ ਜ਼ਰੂਰ ਲਵਾਂਗੇ।
ਅੱਛਾ ਬਾਈ, ਇੱਕ ਆਗੂਆਂ ਨੇ ਤਾਂ ਕਹਿ ਦਿੱਤਾ ਕਿ ਅਸੀਂ ਕੱਲ ਨੂੰ, ਤੁਹਾਡੀ ਅੱਖ ਤੇ ਵੀ ਮੈਨੂੰ ਲੱਗਦਾ ਵੀ ਸੱਟ ਲੱਗੀ ਹੈ ਉਸ ਦਿਨ ਦੀ। ਅੱਛਾ, ਛਰਾ ਜਿਹੜਾ ਲੱਗਾ ਸੀਗਾ, ਤੇ ਜੇ ਕੱਲ ਨੂੰ ਜਿਵੇਂ ਕਹਿਤਾ ਵੀ ਇਹ 11 ਵਜੇ ਅੱਗੇ ਜਾਣਾ ਹੈ, ਤਾਂ ਤੁਸੀਂ ਅੱਗੇ ਵਧੋਗੇ ਚਾਹੇ ਬੈਰੀਗੇਟਿੰਗ ਬਹੁਤ ਜ਼ਿਆਦਾ ਕੀਤੀ ਹੋਈ ਹੈ?
ਬੈਰੀਗੇਡ ਭਾਈ ਜਿੰਨੀ ਮਰਜ਼ੀ ਕੀਤੀ ਹੋਈ ਆ, ਸਾਨੂੰ ਘਰਾਂ ਤੋਂ ਕਹਿ ਕੇ ਭੇਜਿਆ ਗਿਆ ਹੈ, ਅਰਦਾਸਾਂ ਸੋਧ ਕੇ ਤੁਰੇ ਆ ਵੀ ਅਸੀਂ ਦਿੱਲੀ ਜਾਣਾ ਏ ਤੇ ਜਾਣਾ ਏ। ਅਸੀਂ ਤੇ ਇੱਕ ਆਗੂਆਂ ਦਾ ਸੱਦਾ ਉਡੀਕਣ ਡਏ ਆ ਵੀ ਸੱਦਾ ਦੇਣ ਸਾਨੂੰ ਵੀ ਵਧੋ। ਅਸੀਂ ਯਾਰ ਨਾ ਤੇ ਥੱਕਦੇ ਨਾ ਅੱਕਦੇ ਆ, ਅਸੀਂ ਵਧਣ ਨੂੰ ਤਿਆਰ ਖੜੇ ਆ। ਉਹ ਜੋ ਮਰਜ਼ੀ ਕਰੀ ਜਾਣਾ, ਅਸੀਂ ਖਾਲੀ ਹੱਥੀ ਜਾਣਾ, ਜੋ ਮਰਜ਼ੀ ਮਾਰੀ ਜਾਣਾ, ਕੋਈ ਪਰਵਾਹ ਨਹੀਂ।
ਇਹਦੋਂ ਵਧੀਆ ਹੋਰ ਕੋਈ ਹੋ ਹੀ ਨਹੀਂ ਸਕਦਾ। ਅਸੀਂ ਕਿਸੇ ਕੌਮ ਦੇ ਲੇਖੇ ਤੇ ਲੱਗ ਜਾਂਗੇ।
ਅੱਛਾ, ਤੁਸੀਂ ਚਲੋ ਇੱਥੇ ਬੈਠੇ, ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋਵੋਗੇ, ਚਲੋ ਫਿਲਹਾਲ ਤਾਂ ਇੱਥੇ ਨੈਟ ਨਹੀਂ ਚੱਲ ਰਿਹਾ। ਮੈਂ ਆਇਆ ਪੰਜਾਬ ਤੋਂ, ਸੋਸ਼ਲ ਮੀਡੀਆ ਦੇ ਉੱਪਰ ਨਾ ਚਰਚਾ ਇਹ ਚੱਲ ਰਹੀ, ਕਹਿੰਦੇ ਵੀ ਕਿਸਾਨਾਂ ਕੋਲ ਏਡੀਆਂ ਏਡੀਆਂ ਮਹਿੰਗੀਆਂ ਗੱਡੀਆਂ ਨੇ, ਲੱਖ ਲੱਖ ਦੇ ਫੋਨ, ਆਈਫੋਨ, ਤੇ ਬਹੁਤ ਵਧੀਆ ਕਹਿੰਦੇ ਵੀ ਰਹਿਣ ਸਹਿਣ ਇਹਨਾਂ ਦਾ, ਫਿਰ ਵੀ ਕਹਿੰਦੇ ਵੀ ਇਹ ਫਸਲਾਂ ਦੇ ਮੁੱਲ ਪਿੱਛੇ ਕਿਉਂ ਇੰਨਾ ਰੌਲਾ ਪਾਉਂਦੇ, ਲੋਕਾਂ ਨੂੰ ਤੰਗ ਕਰਦੇ। ਮੈਂ ਤੁਹਾਡੇ ਕੋਲ ਵੀ ਸਵਾਲ ਲੈ ਲੂੰਗਾ ਇਹ ਵਾਲਾ, ਕਿਉਂ ਕਹਿੰਦੇ ਵੀ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਕਿਉਂ ਕਿਸਾਨ ਕਹਿੰਦੇ ਵੀ ਲੋਕਾਂ ਨੂੰ ਤੰਗ ਕਰਦੇ?
ਵੇਖੋ ਭਾਈ, ਕਿਸਾਨ ਕਿਸੇ ਨੂੰ ਤੰਗ ਨਹੀਂ ਕਰਦਾ, ਕਿਸਾਨ ਆਪਦੇ ਹੱਕ ਮੰਗਦਾ। ਹੱਕ ਮੰਗਣਾ ਕੋਈ ਮਾੜੀ ਗਲਤ ਨਹੀਂ ਆ। ਸਾਡੀ ਅਸੀਂ ਖੇਤੀ ਕਰਦੇ ਹਾਂ, ਘਾਟੇ 'ਚ ਜਾ ਰਹੇ ਆ। ਇਹ ਨਹੀਂ ਨਾ ਵੇਖ ਰਿਹਾ ਕਿਸਾਨਾਂ ਦਾ ਕਰਜ਼ਾ ਕਿੰਨਾ ਹੈ, ਇਹ ਵੇਖ ਰਹੀ ਕੋਈ ਸਰਕਾਰ? ਜਿਹੜਾ ਇੱਕ ਬੰਦਾ ਵਾ, ਮੇਰੇ ਹਿਸਾਬ ਨਾਲ ਇੱਕ ਜੀ ਘਰ ਦੇ ਵਿੱਚ ਤੇ ਉਹਦੇ ਉੱਤੇ 3 ਲੱਖ ਰੁਪਈਆ ਕਰਜ਼ਾ, ਜੇ 5 ਜੀ ਆ ਤੇ ਮੇਰੇ ਹਿਸਾਬ ਨਾਲ ਕੋਈ 15-20 ਲੱਖ ਰੁਪਈਆ ਕਰਜ਼ਾ ਵਾ। ਇੱਕ ਜੀ ਨੂੰ 3 ਲੱਖ ਰੁਪਈਆ ਕਰਜ਼ਾ ਆ ਰਿਹਾ। ਤੁਸੀਂ ਇਹ ਹਿਸਾਬ ਲਾਓ ਵੀ ਉਹ ਕਿੱਦਾਂ ਲਾਹੁਣਾ ਸੀ। ਸਾਡੀਆਂ ਗੱਡੀਆਂ ਤੇ ਇਹਨਾਂ ਨੂੰ ਦਿਖ ਪਈਆਂ, ਸਾਡਾ ਇਹਨਾਂ ਨੂੰ ਕੰਮ ਨਹੀਂ ਦਿਖਦਾ। ਅਸੀਂ ਰਾਤ ਦਿਨ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਆ। ਅਸੀਂ ਕੰਮ ਕਰਦੇ, ਹਾਰਡ ਵਰਕ ਕਰਦੇ। ਕੋਈ ਬੇਟਾ ਸਾਡਾ ਕਿਤੇ ਸ੍ਰੀਨਗਰ ਬੈਠਾ ਏ, ਕੋਈ ਸਾਡਾ ਅਮਰੀਕਾ ਕੈਨੇਡਾ ਜਾ ਕੇ ਬੈਠਾ। ਕਿਉਂ ਇੱਥੋਂ ਅਸੀਂ ਆਪਦੀ ਧਰਤੀ ਨੂੰ ਛੱਡ ਕੇ ਕਿਉਂ ਜਾ ਰਹੇ ਆ? ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਜਾ ਰਹੇ ਆ। ਸਾਨੂੰ ਇੱਥੇ ਕੁਝ ਦਿਖ ਨਹੀਂ ਰਿਹਾ, ਅਗਾੜੀ ਅੱਗੇ ਵਾਸਤੇ ਕੁਝ ਨਹੀਂ ਦਿਖ ਰਿਹਾ ਸਾਨੂੰ। ਸਾਨੂੰ ਅਗਾੜੀ ਇਹਨਾਂ ਦਾ ਮਾੜਾ ਹੀ ਭਵਿੱਖ ਦਿਖ ਰਿਹਾ ਬੱਚਿਆਂ ਦਾ ਆਪਦਿਆਂ ਦਾ। ਅਸੀਂ ਛੋਟੇ ਛੋਟੇ ਬੱਚੇ ਛੱਡ ਕੇ ਘਰਾਂ ਤੋਂ ਆਣ ਕੇ ਇੱਥੇ ਬੈਠੇ, ਸਾਡਾ ਨਹੀਂ ਦਿਲ ਕਰਦਾ ਅਸੀਂ ਵੀ ਆਪਦੇ ਘਰਾਂ 'ਚ ਬਹੀਏ ਜਾ ਕੇ? ਇਹ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਨਾ, ਇਹ ਕਿਸਾਨਾਂ ਨੂੰ ਆਂਦੀਆਂ ਵੀ ਇਹ ਸਾਨੂੰ ਜੋ ਕੁਝ ਹੈਗਾ ਦੇ ਦੇਣ ਤੇ ਆਪਦੀ ਜ਼ਮੀਨ ਦੇ ਵਿੱਚ ਆਪ ਹੀ ਦਿਹਾੜੀ ਕਰਨ ਜਾ ਕੇ। ਸਾਨੂੰ ਖੇਤੀ ਮਜ਼ਦੂਰ ਬਣਾਉਣਾ ਚਾਹੁੰਦੇ ਨੇ ਤੇ ਅਸੀਂ ਤੇ ਯਾਰ ਆਪਦਾ ਹੱਕ ਮੰਗ ਰਹੇ ਆ, ਕਿਸੇ ਨਾਲ ਬੇਹੱਕੀ ਤੇ ਕੋਈ ਕਰ ਨਹੀਂ ਰਹੇ। ਜੇ ਤੇ ਬੇਹੱਕੀ ਕਰ ਰਹੇ ਆ, ਸਰਕਾਰਾਂ ਦੱਸ ਦੇਣ ਸਾਨੂੰ ਵੀ ਆਪਦੇ ਹੱਕ ਨਹੀਂ ਮੰਗ ਰਹੇ, ਬੇਹੱਕੀ ਦਾ ਕਰ ਰਹੇ। ਸਾਡਾ ਮਜ਼ਦੂਰ ਆ, ਉਹ ਵੀ ਸਾਡਾ ਭਾਈ ਆ, ਉਹ ਸਾਡੇ ਨਾਲ ਮਿਲ ਕੇ ਚੱਲਦਾ, ਅਸੀਂ ਉਹਨਾਂ ਨਾਲ ਮਿਲ ਕੇ ਚੱਲਦੇ ਆ।
ਅੱਛਾ, ਇੱਕ ਗੱਲ ਸਰਦਾਰ ਸਾਹਿਬ, ਇਹ ਵੀ ਗੱਲ ਜਿਹੜੀ ਗੱਲ ਮੈਂ ਕੀਤੀ ਹੈ ਵੀ ਰਹਿਣ ਸਹਿਣ ਬੜਾ ਚੰਗਾ, ਕਰੋੜਾਂ ਦੀਆਂ ਗੱਡੀਆਂ ਨੇ, ਲੱਖਾਂ ਦੇ ਫੋਨ ਆ, ਤੇ ਨਾਲ ਇਹ ਵੀ ਗੱਲ ਕਹਿੰਦੇ ਵੀ ਇਹ ਕਿਸਾਨ ਹੀ ਨਹੀਂ ਹੋ ਸਕਦਾ। ਮਤਲਬ ਦੂਸਰੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਇਹ ਪ੍ਰਚਲਿਤ ਹੋ ਰਿਹਾ ਵੀ ਇਹ ਤੇ ਕਿਸਾਨ ਹੀ ਹੈ ਨਹੀਂ। ਕਿਸਾਨ ਕਹਿੰਦੇ ਯੂਪੀ 'ਚ ਬੈਠਾ ਜਿਹੜਾ ਅਰਮਾਨ ਨਾਲ ਆਪਣੀ ਖੇਤੀ ਕਰ ਰਿਹਾ ਤੇ ਆਪਣਾ ਕਹਿੰਦੇ ਵੀ ਉਹ ਇੰਨਾ ਵਧਿਆ ਫੁੱਲਿਆ ਵੀ ਹੈ ਨਹੀਂ ਤੇ ਇਹਨਾਂ ਵਾਂਗੂ, ਪੰਜਾਬ ਵਾਂਗੂ।
ਤੁਸੀਂ ਕਿਹਾ ਵੀ ਐਡੀਆਂ ਐਡੀਆਂ ਮਹਿੰਗੀਆਂ ਗੱਡੀਆਂ, ਐਡੇ ਐਡੇ ਮਹਿੰਗੇ ਆਈਫੋਨ। ਵੇਖੋ ਜੀ, ਕੋਈ ਵੀ ਅਦਾਰਾ ਏ, ਭਾਵੇਂ ਪ੍ਰਾਈਵੇਟ ਆ ਭਾਵੇਂ ਸਰਕਾਰੀ ਆ, ਉਹਦੀ ਜਿਹੜੀ ਡਿਊਟੀ ਹੁੰਦੀ ਆ 8 ਘੰਟੇ ਆ। ਤੁਸੀਂ ਕਿਸਾਨ ਵੇਖ ਲਿਓ, ਕਿਸਾਨ 24 ਘੰਟੇ ਮਿਹਨਤ ਕਰਦਾ ਵਾ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ 90-90 ਸਾਲਾਂ ਤੱਕ ਬਜ਼ੁਰਗ ਜਿਹੜੇ ਆ ਉਹ ਮਿਹਨਤ ਕਰਦੇ ਆ। ਕਿਉਂਕਿ ਸਰਕਾਰੀ ਅਦਾਰਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ 60 ਸਾਲਾਂ ਤੋਂ ਬਾਅਦ ਜਿਹੜਾ ਵਾ ਉਹ ਰਿਟਾਇਰਮੈਂਟ ਲੈ ਲੈਂਦਾ ਵਾ, ਤੇ ਸਾਡੇ ਬਜ਼ੁਰਗ ਜਿਹੜੇ ਆ ਉਹ 90-90 ਸਾਲਾਂ ਦੇ ਵਿੱਚ ਵੀ ਤੁਹਾਨੂੰ ਖੇਤਾਂ ਦੇ ਵਿੱਚ ਕੰਮ ਕਰਦੇ ਦਿਸਣਗੇ। ਇਹ ਹਾਰਡ ਵਰਕ ਲੋਕ ਆ, ਇਹ ਮਿਹਨਤ ਕਰਨ ਵਾਲੇ ਲੋਕ ਆ।
ਠੀਕ ਹੈ, ਠੀਕ ਹੈ, ਧੰਨਵਾਦ ਇਹ ਗੱਲਬਾਤ ਕਰਤੇ, ਕਿਉਂਕਿ ਦੂਸਰੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਵੀ ਬਹੁਤ ਵੇਖਿਆ ਹੋਊਗਾ ਵੀ ਹੁਣ ਜ਼ਿਆਦਾ ਟ੍ਰੈਂਡ ਚੱਲ ਰਿਹਾ ਵੀ ਜਿੱਥੇ ਇੱਕ ਧਰਨਾ ਚੱਲ ਰਿਹਾ, ਦੂਸਰੇ ਪਾਸੇ ਇਹ ਪ੍ਰਚਲਿਤ ਕੀਤਾ ਜਾ ਰਿਹਾ ਵੀ ਇਹ ਮਹਿੰਗੀਆਂ ਗੱਡੀਆਂ, ਆਈਫੋਨ ਮਹਿੰਗੇ ਮਹਿੰਗੇ, ਲੱਖ ਲੱਖ, ਸਵਾ ਸਵਾ ਲੱਖ ਦੇ ਫੋਨ ਇਹਨਾਂ ਦੀਆਂ ਜੇਬਾਂ 'ਚ ਹੈ, ਰਹਿਣ ਬਸੇਰਾ ਬਹੁਤ ਵਧੀਆ ਇਹਨਾਂ ਦਾ, ਤੇ ਇਹ ਕਿਸਾਨ ਕਿਵੇਂ ਹੋ ਸਕਦੇ ਆ? ਪਰ ਇਹ ਕਿਸਾਨ ਨੇ ਜਿੱਥੇ ਕਹਿੰਦੇ ਵੀ ਸਰਕਾਰੀ ਬਾਬੂ ਵੀ 60 ਸਾਲ ਤੱਕ ਕੰਮ ਕਰਕੇ ਤੇ ਰਿਟਾਇਰਮੈਂਟ ਲੈ ਲੈਂਦਾ, ਪਰ 90-90 ਸਾਲ ਦੇ ਬਜ਼ੁਰਗ ਇਹਨਾਂ ਨੇ ਤਾਂ ਖੇਤਾਂ 'ਚ ਕਹੇ ਨੇ ਕੰਮ ਕਰਦੇ, ਪਰ ਮੈਂ ਤੁਹਾਨੂੰ ਇੱਥੇ ਧਰਨੇ ਦੇ ਵਿੱਚ ਵੀ ਬੈਠੇ ਵਿਖਾ ਦੂੰਗਾ ਕਿ 90 ਪਲੱਸ ਜਿਹੜੇ ਬਜ਼ੁਰਗ ਹੈਗੇ ਨੇ, ਉਹ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਰਾਤ ਮੀਂਹ ਪਿਆ, ਮੌਸਮ ਠੰਡਾ ਹੋ ਗਿਆ, ਪਰ ਇਹਨਾਂ ਦਾ ਜਜ਼ਬਾ ਅਤੇ ਹੌਸਲਾ ਅਜੇ ਵੀ ਗਰਮ ਹੈ, ਠੰਡਾ ਨਹੀਂ ਪਿਆ। ਕਹਿੰਦੇ ਕੱਲ ਨੂੰ ਕਾਲ ਹੈ, 11 ਵਜੇ ਦਿੱਲੀ ਕੂਚ ਕਰਨਾ ਤੇ ਅਸੀਂ ਹੁੰਮ ਹਮਾ ਕੇ ਦਿੱਲੀ ਵੱਲ ਨੂੰ ਆਪਣਾ ਰੋਸ ਪ੍ਰਦਰਸ਼ਨ ਕਰਨ ਦੇ ਲਈ ਚਾਲੇ ਪਾਵਾਂਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi, Shambhu border.